ਤੁਹਾਡੇ ਗੰਨੇ ਦੇ ਖੇਤ ਵਿੱਚ ਇੱਕ ਦੁਸ਼ਮਣ ਬੈਠਾ, ਲੇਕਿਨ ਤੁਸੀਂ ਉਹਨੂੰ ਅਣਗੌਲਿਆ ਕਰ ਰਹੇ ਹੋ, ਤੁਸੀਂ ਉਹਤੇ ਗੌਰ ਨਹੀਂ ਕਰ ਰਹੇ। ਸਿਰਫ ਤੁਹਾਨੂੰ ਇਹ ਲੱਗਦਾ ਹੈ ਵੀ ਇੱਕ ਇਹ ਨੋਰਮਲ ਜਿਹਾ ਜੀਵ ਹੈ, ਬੈਠਾ ਹੈ, ਕੁਛ ਨਹੀਂ ਕਹਿੰਦਾ। ਲੇਕਿਨ ਇੱਕ ਗੱਲ ਦਾ ਧਿਆਨ ਰੱਖਿਓ, ਜਿੱਥੇ ਇਹਦਾ ਅਟੈਕ ਵੱਧ ਜਾਂਦਾ ਹੈ, ਗੰਨਾ ਬਿਲਕੁਲ ਪੀਲਾ ਪੈ ਕੇ ਖਤਮ ਹੋ ਜਾਂਦਾ। ਹੁਣ ਇਸ ਬਿਮਾਰੀ ਨੂੰ ਜਿਹੜਾ ਅਸੀਂ ਕੀ ਕਹਿ ਸਕਦੇ ਹਾਂ? ਅਸੀਂ ਇਹਨੂੰ ਵਿੱਚ ਪਹਿਲਾਂ ਸੋਚਿਆ ਸੀਗਾ, ਸਾਨੂੰ ਵੀ ਚੀਜ਼ ਲੱਗਿਆ ਵੀ ਇਹ ਖਮਣੀ ਹੌਪਰ ਦੇ ਕੋਈ ਰੂਪ ਹੈ, ਲੇਕਿਨ ਸਾਡੇ ਖੇਤੀਬਾੜੀ ਅਫਸਰ ਸਾਹਿਬਾਨ ਨਾਲ ਅਸੀਂ ਗੱਲਬਾਤ ਕੀਤੀ ਅਤੇ ਸਾਡੇ ਅਸੀਂ ਚੀਜ਼ ਪੜਚੋਲ ਕੀਤੀ ਤਾਂ ਪਤਾ ਲੱਗਿਆ ਵੀ ਇਹ ਕੋਈ ਮੈਟ ਦਾ ਹੀ ਜਿਹੜਾ ਹੈਗਾ ਫੰਕਸ਼ਨ ਹੈ, ਜਿਵੇਂ ਮੈਟ ਦੀ ਹੀ ਕੋਈ ਪ੍ਰਜਾਤੀ, ਉਸਦਾ ਕੋਈ ਪਰਿਵਾਰ ਹੈ। ਤਾਂ ਇਹਦੇ ਵਾਸਤੇ ਕੀਤਾ ਕਿ ਚਲੋ ਪਹਿਲਾਂ ਆਪਾਂ ਸੋਲੋ ਮਾਨ ਬਾਈ ਨੂੰ ਕਰਾ ਕੇ ਦੇਖੀਏ ਵੀ ਇਹਦਾ ਟ੍ਰਾਇਲ ਕੀ ਬਣਦਾ, ਕਿਉਂਕਿ ਉਹ ਇਹ ਤੋਂ ਪਹਿਲਾਂ ਹੋ ਚੁੱਕੀ ਸੀ ਗੱਲਬਾਤ ਕਰਨ ਤੋਂ। ਅਤੇ ਜੇ ਫਿਰ ਆਪਾਂ ਗੱਲ ਕਰੀਏ ਵੀ ਜੇ ਇਹ ਮੈਟ ਦਾ ਹੀ ਰੋਗ ਹੈ, ਤਾਂ ਇਹਨੂੰ ਜਿਹੜੀ ਉਹ ਮਾਈਟ ਹੈ ਤੁਹਾਨੂੰ ਕਦ ਜਿਵੇਂ ਆਉਂਦਾ, ਸਭ ਤੋਂ ਬੈਸਟ ਰਿਜ਼ਲਟ ਉਹਦਾ ਰਹਿਣ ਵਾਲਾ। ਲੇਕਿਨ ਸਮੇਂ ਤੋਂ ਪਹਿਲਾਂ ਕਰੋ, ਕਿਉਂਕਿ ਜਿਹੜੇ ਵੀ ਪਲਾਂਟ ਵਿੱਚ ਇਹ ਪੈ ਜਾਂਦਾ ਤਾਂ ਗੰਨੇ ਨੂੰ ਬਿਲਕੁਲ ਪੀਲੇ ਰੰਗ ਦਾ ਕਰ ਦਿੰਦਾ ਅਤੇ ਬਿਲਕੁਲ ਜਾਨ ਮਾਰ ਕੇ ਰੱਖ ਦਿੰਦਾ। ਉੱਥੇ ਨਾ ਗਰੋਥ ਆਉਂਦੀ ਹੈ ਅਤੇ ਨਾ ਉਹ ਮਤਲਬ ਕਿ ਜਿਹੜਾ ਗੰਨਾ ਸਹੀ ਤਰੀਕੇ ਨਾਲ ਬਣਦਾ, ਉਹ ਅਧਰੰਗ ਵਾਂਗੂ ਕਮਜ਼ੋਰ ਹੋ ਕੇ ਰਹਿ ਜਾਂਦਾ, ਕਿਉਂਕਿ ਖੁਰਾਕ ਪੱਤਿਆਂ ਨਾਲ ਹੀ ਬਣਨੀ ਹੈ, ਫਰਕ ਪੈ ਜਾਂਦਾ। ਸੋ ਵੀਡੀਓ ਸ਼ੇਅਰ ਕਰਿਓ, ਅਗਰ ਕਿਸੇ ਖੇਤ ਵਿੱਚ ਹੈਗਾ ਤਾਂ ਤੁਸੀਂ ਇਹਨੂੰ ਜਲਦੀ ਜਲਦੀ ਨਿਪਟਾਉਣ ਦੀ ਗੱਲ ਕਰੋ।